ਇੱਕ ਔਰਤ ਦੀ ਕਹਾਣੀ, ਬਚਪਨ ਤੋਂ ਲੈ ਕੇ ਅਖੀਰ ਤੱਕ ਕੀ ਕੀ ਦੁੱਖ ਭੋਗਦੀ ਏ, ਗੌਰ ਫਰਮਾਉਣਾ ਜੀ। ਹਰ ਵਾਰ ਕੁਰਬਾਨੀ ਦੀ ਮੂਰਤ ਮੈਨੂੰ ਕਿਉਂ ਬਣਨਾ ਪਿਆ? ਹਰ ਵਾਰ ਕੁਰਬਾਨੀ ਦੀ ਮੂਰਤ ਮੈਨੂੰ ਕਿਉਂ ਬਣਨਾ ਪਿਆ ਤੇ ਹਰ ਵਾਰ ਅੱਗ ਦੇ ਵਿੱਚ ਮੈਨੂੰ ਕਿਉਂ ਸੜਨਾ ਪਿਆ? ਜਦ ਮੈਂ ਜੰਮੀ, ਸਾਰੇ ਘਰ ਵਿੱਚ ਮਾਤਮ ਵਰਗਾ ਮਾਹੌਲ ਸੀ। ਕਲੈਣੀ ਕਲਛਣੀ ਮਰ ਮੁੱਕ ਜਾਣੀ, ਹਰ ਇੱਕ ਦਾ ਇਹ ਬੋਲ ਸੀ। ਡਰ ਦੀ ਕਾਲੀ ਛਾਂ ਹੇਠਾਂ ਬਚਪਨ ਮੇਰਾ ਬੀਤ ਗਿਆ। ਡਰ ਦੀ ਕਾਲੀ ਛਾਂ ਹੇਠਾਂ ਬਚਪਨ ਮੇਰਾ ਬੀਤ ਗਿਆ। ਸਹਿਮੀ ਰੋਈ ਜਾਂ ਕੁਰਲਾਈ, ਕਿਸੇ ਨੂੰ ਨਾ ਕੋਈ ਫਰਕ ਪਿਆ। ਮਾਂ ਦੀਆਂ ਝਿੜਕਾਂ, ਪਿਓ ਦੀਆਂ ਗਾਲਾਂ, ਇਹੀ ਲਾਡ ਦੁਲਾਰ ਸੀ। ਮਾਂ ਦੀਆਂ ਝਿੜਕਾਂ, ਪਿਓ ਦੀਆਂ ਗਾਲਾਂ, ਇਹੀ ਲਾਡ ਦੁਲਾਰ ਸੀ। ਫੁੱਲਾਂ ਨਾਲੋਂ ਕੋਮਲ ਸੀ ਮੈਂ, ਪਰ ਚਾਰ ਚੁਫੇਰੇ ਖਾਰ ਸੀ। ਜਵਾਨ ਹੋਈ ਤਾਂ ਜ਼ਾਲਮ ਦੁਨੀਆ ਦਾ ਸਾਹਮਣਾ ਮੈਨੂੰ ਕਰਨਾ ਪਿਆ। ਜਵਾਨ ਹੋਈ ਤਾਂ ਜ਼ਾਲਮ ਦੁਨੀਆ ਦਾ ਸਾਹਮਣਾ ਮੈਨੂੰ ਕਰਨਾ ਪਿਆ। ਬੋਲ ਕਬੋਲ ਤੇ ਭੈੜੀਆਂ ਨਜ਼ਰਾਂ, ਸਭ ਕੁਝ ਮੈਨੂੰ ਜਰਨਾ ਪਿਆ। ਕੋਈ ਰੀਝ ਕੋਈ ਖੁਆਇਸ਼ ਨਾ ਪੁੱਛੀ, ਕੋਈ ਰੀਝ ਕੋਈ ਖੁਆਇਸ਼ ਨਾ ਪੁੱਛੀ, ਮਾਪਿਆਂ ਡੋਲੀ ਪਾ ਦਿੱਤਾ। ਇੱਕ ਜੇਲ੍ਹ ਚੋਂ ਦੂਜੀ ਜੇਲ੍ਹ ਜਿਵੇਂ ਕੈਦੀ ਕੋਈ ਪਹੁੰਚਾ ਦਿੱਤਾ। ਪਤੀ ਦੀ ਘੂਰੀ, ਸੱਸ ਦੇ ਤਾਨੇ ਥਰ ਥਰ ਕੰਬਣ ਲਾ ਦਿੰਦੇ। ਬਿਨਾਂ ਕਸੂਰੋਂ ਦਿੱਤੇ ਤਸੀਹੇ ਜਿੰਦ ਨੂੰ ਸੁੱਕਣੇ ਪਾ ਦਿੰਦੇ। ਜਵਾਨੀ ਢਲ ਗਈ, ਰੁੱਤ ਬਦਲ ਗਈ, ਲੱਗਦਾ ਹੁਣ ਪ੍ਰਭਾਤ ਹੋਊ ਤੇ ਪੁੱਤਰ ਮੇਰੇ ਦੁੱਖ ਵੰਡਾਉਣਗੇ, ਮੁੱਕਦੀ ਕਾਲੀ ਰਾਤ ਹੋਊ। ਸਾਰੀ ਉਮਰ ਸੰਤਾਪ ਭੋਗਿਆ, ਤਿਲ ਤਿਲ ਕਰਕੇ ਮਰਦੀ ਰਹੀ। ਸਾਰੀ ਉਮਰ ਸੰਤਾਪ ਭੋਗਿਆ, ਤਿਲ ਤਿਲ ਕਰਕੇ ਮਰਦੀ ਰਹੀ। ਨਾ ਚਾਹੁੰਦਿਆਂ ਵੀ ਬੱਤੀ ਜੀਵਨ ਦੀ ਇਸੇ ਆਸ ਤੇ ਜਗਦੀ ਰਹੀ। ਇਹ ਸੈਂਦ ਸੀ ਕਲਪਨਾ ਮੇਰੀ, ਇਹ ਸੈਂਦ ਸੀ ਕਲਪਨਾ ਮੇਰੀ, ਨਾ ਕੋਈ ਪ੍ਰਭਾਤ ਹੋਈ। ਹੱਥ ਅੱਡਣੇ ਪਏ ਪੁੱਤਰਾਂ ਅੱਗੇ, ਰੋਟੀ ਤੋਂ ਮੁਹਤਾਜ ਹੋਈ। ਔਰਤ ਵਿਚਾਰੀ ਅਬਲਾ ਨਾਰੀ, ਖੌਰੇ ਕਦੋਂ ਕ੍ਰਾਂਤੀ ਲਿਆਵੇਗੀ? ਔਰਤ ਵਿਚਾਰੀ ਅਬਲਾ ਨਾਰੀ, ਖਰੇ ਕਦੋਂ ਕ੍ਰਾਂਤੀ ਲਿਆਵੇਗੀ? ਸਦੀਆਂ ਤੋਂ ਇਹ ਪੈਰ ਦੀ ਜੁੱਤੀ, ਇਹ ਕਦੋਂ ਚੰਦ ਤੇ ਜਾਵੇਗੀ? ਬੜੇ ਜ਼ੁਲਮ ਮੈਂ ਸਹੇ ਦੀਵਾਨੇ, ਬੜੇ ਜ਼ੁਲਮ ਮੈਂ ਸਹੇ ਦੀਵਾਨੇ, ਹੁਣ ਨਾ ਸਿਰ ਝੁਕਾਵਾਂਗੀ। ਅਗਲੇ ਜਨਮ ਵਿੱਚ ਅਬਲਾ ਨਹੀਂ, ਰਾਣੀ ਝਾਂਸੀ ਬਣ ਆਵਾਂਗੀ, ਰਾਣੀ ਝਾਂਸੀ ਬਣ ਆਵਾਂਗੀ।